ਸੋ bathinda ਦੇ ਵਿੱਚ rahul gandhi ਨੇ rally ਨੂੰ ਸੰਬੋਧਨ ਕੀਤਾ ਤੇ ਗੁਜਰਾਤ ਦੇ ਵਿੱਚ ਉਜਾੜੇ ਗਏ ਸਿੱਖ ਕਿਸਾਨਾਂ ਦਾ ਮੁੱਦਾ ਜ਼ੋਰ ਸ਼ੋਰ ਦੇ ਨਾਲ ਚੱਕਦਿਆਂ ਹੋਇਆ ਕਿਹਾ ਕਿ ਬੀਜੇਪੀ ਨੇ ਗੁਜਰਾਤ ਦੇ ਵਿੱਚ ਸਿੱਖਾਂ ਨੂੰ ਬਾਹਰ ਕੱਢਿਆ, ਸਿੱਖ ਕਿਸਾਨਾਂ ਨੂੰ ਬਾਹਰ ਕੱਢਿਆ ਤੇ ਨਾਲ ਹੀ ਨਾਲ ਨਸ਼ੇ ਦੇ ਮੁੱਦੇ ਤੇ ਵੀ ਉਹਨਾਂ ਨੇ ਸੂਬਾ ਸਰਕਾਰ ਤੇ ਵਾਰ ਕੀਤਾ।
हमारे जिला congress कमेटी के अध्यक्ष मोहनलाल जी के बिहाफ पर मैं ही धन्यवाद देना चाहता हूं, राहुल जी को धन्यवाद देना चाहता हूं।
ਉਹਨਾਂ ਨੇ ਕਿਹਾ ਕਿ ਇੱਥੇ ਬੀਜੇਪੀ ਤੇ ਅਕਾਲੀ ਦਲ ਇਹ ਕਹਿੰਦੇ ਨੇ ਕਿ ਪਾਕਿਸਤਾਨ ਤੋਂ ਨਸ਼ਾ ਹੁੰਦਾ ਹੈ ਤੇ congress ਦੀ ਜੇਕਰ ਸਰਕਾਰ ਆਉਂਦੀ ਹੈ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿੱਤਾ ਜਾਵੇਗਾ। ਵੋਟਾਂ ਦੀ ਅਪੀਲ ਕੀਤੀ ਉਹਨਾਂ ਨੇ ਮਨਪ੍ਰੀਤ ਬਾਦਲ ਦੇ ਲਈ ਤੇ ਨਾਲ ਹੀ ਨਾਲ ਕਈ ਮੁੱਦਿਆਂ ਤੇ ਲੈ ਕੇ ਉਹਨਾਂ ਨੇ ਬੀਜੇਪੀ ਤੇ ਨਿਸ਼ਾਨੇ ਸਾਧੇ, ਨਰਿੰਦਰ ਮੋਦੀ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ, ਗੁਜਰਾਤ ਦੇ ਵਿੱਚ ਨਰਿੰਦਰ ਮੋਦੀ ਜਿੱਥੇ ਇੱਕ ਪਾਸੇ ਨਾਰੀ ਸਸ਼ਕਤੀਕਰਨ ਦੀ ਗੱਲ ਕਰਦੇ ਨੇ, ਉੱਥੇ ਹੀ ਗੁਜਰਾਤ ਦੇ ਵਿੱਚ ਅਜਿਹੀ ਇੱਕ ਔਰਤ ਦਾ ਫੋਨ ਟੈਪ ਕਰਵਾ ਕੇ ਉਹ ਕੀ ਸਾਬਤ ਕਰਨਾ ਚਾਹੁੰਦੇ ਨੇ। ਨਾਲ ਹੀ ਨਾਲ ਖਾਸ ਮੁੱਦਾ ਜੋ ਕਿ ਗੁਜਰਾਤ ਦੇ ਵਿੱਚ ਉਜਾੜੇ ਗਏ ਸਿੱਖ ਕਿਸਾਨਾਂ ਦਾ ਰਹਿ ਚੁੱਕਿਆ ਹੈ, ਉਸ ਨੂੰ ਲੈ ਕੇ ਉਹਨਾਂ ਨੇ ਵਾਰ ਕੀਤਾ ਬੀਜੇਪੀ ਤੇ ਤੇ ਕਿਹਾ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੈ, ਪਰ ਦੂਜੇ ਪਾਸੇ ਗੁਜਰਾਤ ਦੇ ਵਿੱਚ ਜੋ ਸਿੱਖ ਕਿਸਾਨ ਉਜਾੜੇ ਗਏ ਨੇ ਉਹਨਾਂ ਨੂੰ ਲੈ ਕੇ ਬੀਜੇਪੀ ਕੁਝ ਨਹੀਂ ਕਰ ਰਹੀ। ਜ਼ਿਆਦਾ ਜਾਣਕਾਰੀ ਲਈ ਚੱਲਦੇ ਹਾਂ ਸਾਡੇ ਪੱਤਰਕਾਰ ਨਪਿੰਦਰ ਸਿੰਘ ਬਰਾੜ ਦੇ ਕੋਲ, ਜੋ ਕਿ bathinda ਤੋਂ ਸਾਡੇ ਨਾਲ ਜੁੜ ਰਹੇ ਨੇ। ਨਪਿੰਦਰ, ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਜੋ ਕਿ ਪੰਜਾਬ ਦੇ ਵਿੱਚ ਇਸ ਵੇਲੇ ਸਭ ਤੋਂ ਜ਼ਿਆਦਾ ਗਰਮਾਇਆ ਹੋਇਆ ਮੁੱਦਾ, ਉਸ ਨੂੰ ਲੈ ਕੇ rahul gandhi ਨੇ ਨਿਸ਼ਾਨਾ ਸਾਧਿਆ ਤੇ ਅੱਜ ਆਖਰੀ ਦਿਨ ਹੈ ਚੋਣ ਪ੍ਰਚਾਰ ਦਾ, ਕੀ rahul gandhi ਦੀ ਇਹ rally ਕੁਝ ਅਸਰ ਪਾ ਸਕੇਗੀ?
ਜੀਵਿਕਾ, rahul gandhi ਨੇ ਸਾਫ਼ ਕਿਹਾ ਕਿ ਕਿਉਂਕਿ ਪੰਜਾਬ ਸਰਕਾਰ ਔਰ ਅਕਾਲੀ ਬੀਜੇਪੀ ਆਪਣੀਆਂ ਰੈਲੀਆਂ ਦੇ ਵਿੱਚ ਇਹੀ ਕਹਿੰਦੇ ਆਏ ਨੇ ਕਿ ਬੇਸ਼ੱਕ ਪੰਜਾਬ ਦੇ ਵਿੱਚ ਨਸ਼ਾ ਇੱਕ ਵੱਡਾ ਮੁੱਦਾ, ਪਰ ਹਰ ਵਾਰ ਉਹ ਇਸੇ ਜਗ੍ਹਾ ਤੇ ਬਚਣ ਦੀ ਕੋਸ਼ਿਸ਼ ਕਰਦੇ ਨੇ ਕਿ ਨਸ਼ਾ ਜਿਹੜਾ ਉਹ ਪਾਕਿਸਤਾਨ ਦੇ ਰਸਤੇ ਤੋਂ ਆ ਰਿਹਾ ਔਰ ਇਸ ਦੇ ਵਿੱਚ ਜਿਹੜੀ ਕਿਤੇ ਨਾ ਕਿਤੇ ਕੇਂਦਰੀ ਏਜੰਸੀਆਂ ਤੇ ਜਿਹੜਾ ਉਹ ਆਪਣਾ ਸਾਰਾ ਜਿਹੜਾ ਜ਼ਿੰਮਾ ਪਾਉਣਾ ਚਾਹੁੰਦੀ ਹੈ ਪੰਜਾਬ ਸਰਕਾਰ ਕਿ ਸਾਡੀ ਜਿਹੜੀ ਇਹ ਗਲਤੀ ਘੱਟ ਹੈ ਜਾਂ ਜ਼ਿਆਦਾ ਜਿਹੜੀ ਜ਼ਿੰਮੇਵਾਰੀ ਆ ਉਹ ਕੇਂਦਰ ਸਰਕਾਰ ਦੀ ਹੈ। ਤਾਂ ਇਸ ਤੇ ਬੋਲਦਿਆਂ rahul gandhi ਨੇ ਕਿਹਾ ਹੈ ਕਿ ਅਗਰ ਪੰਜਾਬ ਸਰਕਾਰ ਇਸ ਨਸ਼ੇ ਨੂੰ ਰੋਕਣ 'ਚ ਸਫਲ ਰਹਿੰਦੀ ਹੈ ਤਾਂ ਸਾਡੇ ਤੇ ਜ਼ਰੂਰ ਗੱਲ ਪਾ ਰਹੀ ਹੈ, ਪਰ ਪੰਜਾਬ ਦੇ ਲੋਕ ਹੁਣ ਜਿਹੜੀ ਪੰਜਾਬ ਦੇ ਵਿੱਚ ਹੀ congress ਸਰਕਾਰ ਲਿਆਉਣ ਤਾਂ ਅਸੀਂ ਕਦੇ ਕਿਸੇ ਤੇ ਜਿਹੜਾ ਜ਼ਿੰਮਾ ਪਾਉਣ ਦੀ ਕੋਸ਼ਿਸ਼ ਨਹੀਂ ਕਰਾਂਗੇ, ਸਗੋਂ ਇਸ ਨਸ਼ੇ ਨੂੰ ਖੁਦ ਖਤਮ ਕਰਾਂਗੇ, ਪੰਜਾਬ ਦੇ ਵਿੱਚ ਨਸ਼ੇ ਨੂੰ ਜੜ ਤੋਂ ਮੁਕਾਵਾਂਗੇ। ਅਗਰ ਪੰਜਾਬ ਸਰਕਾਰ ਖੁਦ ਬਚਣਾ ਚਾਹੁੰਦੀ ਹੈ ਅਜਿਹਾ ਬਿਆਨ ਦੇ ਕੇ ਤਾਂ ਉਸ ਤੇ ਵਾਰ ਕੀਤਾ ਗਿਆ rahul gandhi ਵੱਲੋਂ। ਜੀ
ਜੀ ਨਪਿੰਦਰ, ਇੱਕ ਗੱਲ ਜ਼ਰੂਰ ਪੁੱਛਣਾ ਚਾਹਾਂਗੇ ਕਿ ਜਿਸ ਤਰ੍ਹਾਂ ਸ਼ਾਮ 6 ਵਜੇ ਤੱਕ ਚੋਣ ਪ੍ਰਚਾਰ ਥੰਮ ਜਾਵੇਗਾ ਤੇ ਅਜਿਹੇ ਦੇ ਵਿੱਚ rahul gandhi ਦੀ ਇਹ rally, ਇਹ ਚੋਣ ਪ੍ਰਚਾਰ ਕਿੰਨਾ ਕੁ ਅਸਰ ਪਾ ਸਕੇਗੀ bathinda ਤੇ ਫਰੀਦਕੋਟ ਦੇ ਵਿੱਚ, ਖਾਸ ਕਰ bathinda ਵਿੱਚ?
ਹਾਂ ਜੀ, ਰਾਹੁਲ ਇੱਕ ਵੱਡੇ ਕੱਦ ਦੇ ਨੇਤਾ ਨੇ ਔਰ bathinda ਕਿਉਂਕਿ ਜਿਹੜੇ ਮਨਪ੍ਰੀਤ ਬਾਦਲ ਨੇ ਉਹ congress ਔਰ ਪੀਪੀਪੀ ਦੇ ਸਾਂਝੇ ਉਮੀਦਵਾਰ ਨੇ ਔਰ ਹਮੇਸ਼ਾ congress ਦੇ ਖਿਲਾਫ ਰਹੇ ਨੇ। ਪਹਿਲੀ ਵਾਰ congress ਦੇ ਨਾਲ ਗੱਠਜੋੜ ਹੋਇਆ ਔਰ ਇੱਥੇ ਮੁਕਾਬਲਾ ਜਿਹੜਾ ਪ੍ਰਤਿਸ਼ਠਾ ਦੀ ਸੀਟ ਤੇ ਹੈ, ਕਿਉਂਕਿ ਬਾਦਲ ਪਰਿਵਾਰ ਦੀ ਜਿਹੜੀ ਹੈ ਇੱਜ਼ਤ ਦਾਅ ਤੇ ਲੱਗੀ ਹੋਈ ਹੈ, ਤਾਂ ਦੂਜੇ ਪਾਸੇ ਮਨਪ੍ਰੀਤ ਦਾ ਸਿਆਸੀ ਕੈਰੀਅਰ ਵੀ ਜਿਹੜਾ ਤੈਅ ਹੋਣਾ ਤੇ congress ਔਰ ਪੀਪੀਪੀ ਦਾ ਜਿਹੜਾ ਗੱਠਜੋੜ ਆ ਉਹ ਹੋਣ ਕਰਕੇ ਜਿਹੜਾ congress ਚਾਹੁੰਦੀ ਹੈ ਕਿ ਇੱਥੇ ਬਾਦਲਾਂ ਨੂੰ ਅਗਰ ਉਹਨਾਂ ਦੇ ਘਰ ਦੇ ਵਿੱਚ ਬਾਦਲ ਪਰਿਵਾਰ ਨੂੰ ਜੇ ਉਹਨਾਂ ਦੇ ਘਰ ਦੇ ਵਿੱਚ ਹਾਰ ਦਿੱਤੀ ਜਾਵੇ ਤਾਂ ਕਿਤੇ ਨਾ ਕਿਤੇ ਬਹੁਤ ਵੱਡੀ ਕਾਮਯਾਬੀ ਜਿਹੜੀ ਹੈ congress ਨੂੰ ਨਜ਼ਰ ਆ ਰਹੀ ਹੈ। ਤੇ ਇਸ ਲਈ ਉਹ ਇਹ ਵੱਡੀ rally ਕੀਤੀ ਗਈ ਹੈ ਔਰ rahul gandhi ਦੀ rally ਦਾ ਕਿਤੇ ਨਾ ਕਿਤੇ ਫਰਕ ਜ਼ਰੂਰ ਪਏਗਾ, ਵੋਟਰ ਤੇ ਕਾਫੀ ਅਸਰ ਪੈਂਦਾ। ਅਗਰ ਇਹ rally ਨਾ ਹੁੰਦੀ ਤਾਂ ਇਹੀ ਗੱਲ ਜਿਹੜੀ ਸਾਹਮਣੇ ਆਉਣੀ ਸੀ ਕਿ ਕਿਸੇ ਵੀ ਵੱਡੇ ਨੇਤਾ ਨੇ ਜਿਹੜਾ ਹੈਗਾ ਮਨਪ੍ਰੀਤ ਦੇ ਹੱਕ ਦੇ ਵਿੱਚ ਪ੍ਰਚਾਰ ਨਹੀਂ ਕੀਤਾ। ਸ਼ਾਇਦ ਇਸ ਦੇ ਚੱਲਦਿਆਂ ਜਿਹੜੀ rahul gandhi ਨੇ ਇੱਥੇ rally ਪੰਜਾਬ ਦੇ ਵਿੱਚ, ਕਿਉਂਕਿ ਦੋ ਹੀ ਰੈਲੀਆਂ ਕੀਤੀਆਂ ਨੇ, ਤਾਂ ਉਹਨਾਂ ਨੇ ਇਹ rally ਕੀਤੀ ਔਰ ਕਿਤੇ ਨਾ ਕਿਤੇ ਇਸਦਾ ਅਸਰ ਨਜ਼ਰ ਆ ਸਕਦਾ ਹੈ।